ਡਰਾਈ ਬਿਊਟੀ ਦੇ ਵਿੱਚ ਜੀ ਮੱਝ ਫਸਟ ਆ, ਤਾਂ ਬਾਈ ਜੀ ਹਰਿਆਣੇ ਤੋਂ ਆਏ ਨੇ, ਗੱਲ ਕਰਾਉਣੇ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ जी।
ਬਾਈ, ਕਿਹੜਾ ਏਰੀਆ ਜੀ ਆਪਣਾ?
मेरा गांव नरड़, डिस्ट्रिक्ट कैथल और झोटी का नाम है अनमोल, नरड़ गांव के नाम पे।
ਅਨਮੋਲ ਬਾਈ ਦਾ ਝੋਟੀ ਦੇ ਨਾਂ ਤੇ ਬਾਈ ਕੈਥਲ ਡਿਸਟ੍ਰਿਕਟ ਦੇ
इससे पहले दो बार मिल्क ब्यूटी चैंपियन रह चुकी है।
ਹਾਂਜੀ ਹਾਂਜੀ।
और अभी मटलोडा में ड्राई ब्यूटी चैंपियन थी और यहाँ पे भी ड्राई ब्यूटी है।
ਓਕੇ ਓਕੇ, ਚਾਰ ਪੰਜ ਵਾਰਾਂ ਮੱਝ ਚੈਂਪੀਅਨ ਰਹਿ ਚੁੱਕੀ ਹੈ ਜੀ। ਤੇ ਸਭ ਤੋਂ ਮੈਨੂੰ ਚੰਗੀ ਗੱਲ ਉਹ ਲੱਗੀ ਜਿਹੜੀ ਆਪਾਂ ਲੋਕਾਂ ਨੂੰ ਦੱਸਣਾ ਚਾਹਾਂਗੇ। ਬਾਈ ਜੀ, ਕਿਹੜੇ ਸੀਮਨ ਦੀ ਆ ਇਹ?
ये HLDB M416 की है।
HLDB M416 ਦੀ ਆ ਤੇ ਡਰਾਈ ਬਿਊਟੀ ਦੇ ਵਿੱਚ
और पहले लैक्टेशन का 20 kg 200 ग्राम, सेकंड का 26 किलो 513 ग्राम HLDB record है।
ਤੇ ਇੱਕ ਸਾਡੇ ਪੰਜਾਬ ਵਾਲੇ ਭਰਾਵਾਂ ਨੂੰ HLDB ਬਾਰੇ ਕੀ ਕਹਿਣਾ ਚਾਹੋਗੇ?
और पहले ब्यांत की बेटी, खीरी बेटी 18.5 क्रॉस किया।
ਓਕੇ ਓਕੇ ਜੀ।
जी।
ਤੇ HLDB ਬਾਰੇ ਕੀ ਕਹਿਣਾ ਚਾਹੋਗੇ?
मैं 15-20 साल से जी 95% HLDB के काम कर रहा हूँ।
ਓਕੇ, ਤੇ ਸੀਮਨ ਤੋਂ ਸੰਤੁਸ਼ਟ ਹੋ ਤੁਸੀਂ HLDB ਤੋਂ?
सीमन जेन्युइन मिलना चाहिए पहली।
ਹਾਂ, ਠੀਕ ਆ, ਬਹੁਤ ਬਹੁਤ ਧੰਨਵਾਦ ਜੀ।
94 16।
ਤੇ ਬਾਈ ਤੁਸੀਂ ਦੇਖ ਸਕਦੇ ਹੋ M416 ਦੀ ਹੈ।
16।
ਤੇ M416 ਬੁੱਲ ਉਹ ਸੀਗਾ ਸਿਰਾ ਕਰਾਇਆ ਹੋਇਆ ਜੀ।
65।
ਤੇ ਬਟ ਬੁੱਲ ਦੀ ਡੈਥ ਹੋ ਗਈ ਸੀ, ਸੀਮਨ ਮਿਲਦਾ ਨਹੀਂ ਪਿਆ। ਤੁਸੀਂ ਝੋਟੀ ਦੇਖੋ ਜੀ, ਇਹ M416 ਦੀ ਆ ਤੇ ਪਹਿਲੇ ਨੰਬਰ ਦੀ ਝੋਟੀ ਆ। ਬਹੁਤ ਬਹੁਤ ਬਾਈ ਨੂੰ ਮੁਬਾਰਕਾਂ।
धन्यवाद भाई।
ਤੇ ਪੰਜਾਬ ਵਾਲੇ ਭਰਾਵਾਂ ਨੂੰ ਵੀ ਅਪੀਲ ਕਰਾਂਗੇ ਵੀ HLDB ਸੀਮਨ ਵਰਤੋ।
ਹਾਂ।
ਤੇ ਪ੍ਰਾਈਵੇਟ ਬੁੱਲਾਂ ਤੋਂ ਥੋੜਾ ਜਿਹਾ ਪਰਹੇਜ਼ ਕਰੋ। ਇਹ ਮੱਝ ਜੀ ਦੂਜੇ ਨੰਬਰ ਤੇ ਆਈ ਆ ਡਰਾਈ ਬਿਊਟੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇਹ ਮੱਝ ਵੀ ਹਰਿਆਣੇ ਦੀ ਆਈ ਆ। ਤਾਂ ਆਪਾਂ ਬਾਈ ਜੀ ਨਾਲ ਕਰਾਉਣੇ ਆ ਗੱਲ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਰਾਮ
ਬਾਈ, ਆਪਣਾ ਏਰੀਆ ਕਿਹੜਾ ਜੀ?
ਏਰੀਆ ਜੀ ਹਿਸਾਰ ਜ਼ਿਲ੍ਹਾ है जी, गांव साबरवास है जी।
ਅੱਛਾ ਜੀ।
हाँ जी।
ਇਹ ਝੋਟੀ ਕਿੰਨਵੇਂ ਸੂਏ ਮੱਝ ਹੈ ਜੀ ਇਹ?
ਤਹਿਸੀਲ ਹਿਸਾਰ ਹੈ। ये तीजे सूए की ये भी।
ਓਕੇ, ਕਿਹੜੇ ਬੁੱਲ ਦੀ ਹੈ, ਪਿਓ ਕੌਣ ਹੈ ਜੀ ਇਹਦਾ?
ये पंचायती बुल की खुद आप जी।
ਓਕੇ, ਬਾਈ ਕਹਿੰਦਾ ਜੀ ਪੰਚਾਇਤੀ ਬੁੱਲ ਦੀ ਆ। ਤੁਸੀਂ ਦੇਖੋ ਵੀ ਹਰਿਆਣੇ ਦੇ ਵਿੱਚ ਪੰਚਾਇਤੀ ਬੁੱਲ ਐਦਾਂ ਦੇ ਰਿਜ਼ਲਟ ਕੱਢ ਰਹੇ ਆ ਤੇ ਆਪਣੇ ਪੰਜਾਬ ਵਾਲੇ ਭਰਾਵਾਂ ਨੂੰ ਜ਼ਿਆਦਾ ਸਖਤ ਅਪੀਲ ਹੈ ਵੀ ਐਦਾਂ ਦੇ ਬੁੱਲ ਤੇ ਸੀਮਨ ਲਵਾਓ ਤੁਸੀਂ। ਆਹ ਪੰਚਾਇਤੀ ਬੁੱਲ ਦੀ ਹੈ ਜੀ। ਆਪਣੇ ਪ੍ਰਾਈਵੇਟ ਬੁੱਲਾਂ ਦੇ ਰਿਜ਼ਲਟ ਪੰਜਾਬ 'ਚ ਓਨੇ ਚੰਗੇ ਨਹੀਂ ਆ ਰਹੇ ਜਿੰਨੇ ਹਰਿਆਣੇ ਦੇ ਵਿੱਚ ਪੰਚਾਇਤੀ ਬੁੱਲ ਰਿਜ਼ਲਟ ਕੱਢ ਰਹੇ ਨੇ। ਇਹ ਹੁੰਦਾ ਜੀ ਬਰੀਡ। ਆਮ ਪਰਿਵਾਰ ਹੈ, ਇੱਕ ਆਮ ਕਿਸਾਨ ਨੇ ਬਾਈ, ਖੇਤੀ ਕਰਦੇ ਨੇ, ਨਾਲ ਨਾਲ ਮੱਝਾਂ ਦਾ ਬਾਈਆਂ ਦਾ ਕੰਮ ਹੈ ਤੇ ਪੰਚਾਇਤੀ ਬੁੱਲ ਦੀ ਝੋਟੀ ਪੂਰੇ ਚੰਗੇ ਮੇਲੇ 'ਚ ਦੂਜੇ ਨੰਬਰ ਤੇ ਆਉਂਦੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਬਹੁਤ ਬਾਈ ਧੰਨਵਾਦ। ਮੇਲੇ ਦਾ ਪ੍ਰਬੰਧ ਕਿੱਦਾਂ ਲੱਗਾ ਜੀ?
मेले का प्रबंध ठीक है जी, बढ़िया है।
ਜੱਜਮੈਂਟ ਕਿੱਦਾਂ ਲੱਗੀ?
ठीक, बढ़िया, बिल्कुल है जी।
ਓਕੇ ਓਕੇ, ਬਹੁਤ ਬਹੁਤ ਧੰਨਵਾਦ ਜੀ।
बहुत बहुत धन्यवाद।
ਇਹ ਮੱਝ ਜੀ ਉੱਥੋਂ ਡਰਾਈ ਬਿਊਟੀ ਦੇ ਵਿੱਚੋਂ ਤੀਜੇ ਨੰਬਰ ਤੇ ਆਈ ਆ, ਤੁਸੀਂ ਦੇਖ ਸਕਦੇ ਹੋ। ਲੋਹਾਣਾ ਖੇੜਾ ਤੋਂ ਬਾਈ ਪਹੁੰਚੇ ਨੇ ਹਰਿਆਣੇ ਦੇ ਵਿੱਚੋਂ। ਲਗਭਗ ਤਿੰਨੇ ਚਾਰੇ ਮੱਝਾਂ ਪਹਿਲੇ ਨਾਮ ਵਾਲੀਆਂ ਹਰਿਆਣੇ ਦੇ ਵਿੱਚੋਂ ਨੇ ਜੀ। ਇੰਨਾ ਬਰੀਡ ਦਾ ਫਰਕ ਆ ਕਿਉਂਕਿ ਪੰਚਾਇਤੀ ਝੋਟਿਆਂ ਨੇ ਤੇ HLDB ਨੇ ਹਰਿਆਣੇ ਦੇ ਵਿੱਚ ਬਹੁਤ ਚੰਗੀ ਬਰੀਡ ਤਿਆਰ ਕਰਤੀ। ਸਭ ਤੋਂ ਵੱਡਾ ਯੋਗਦਾਨ ਆ ਪੰਚਾਇਤੀ ਝੋਟਿਆਂ ਦਾ ਤੇ HLDB ਦਾ ਹਰਿਆਣੇ ਦੇ ਵਿੱਚ, ਤਾਂ ਕਰਕੇ ਪੰਜਾਬ ਨਾਲੋਂ ਜ਼ਿਆਦਾ ਚੰਗੀਆਂ ਮੱਝਾਂ ਨੇ। ਪੰਜਾਬ ਵਾਲੇ ਕਿਸਾਨ ਭਰਾ ਇੰਨੇ ਪੈਸੇ ਲਾ ਕੇ ਬਰੀਡਿੰਗ ਕਰਦੇ ਨੇ, ਬਟ ਜਿਹੜੇ ਭਰਾ ਨੇ ਇਹ ਝੋਟਿਆਂ ਦੇ ਸਿਰ ਤੇ, ਸੀਮਨ ਦੇ ਸਿਰ ਤੇ ਬਰੀਡਿੰਗ ਕਰਦੇ ਨੇ। ਆਮ ਪਰਿਵਾਰਾਂ ਦੇ ਵਿੱਚੋਂ ਸਾਰੀਆਂ ਮੱਝਾਂ ਆਈਆਂ ਇਹ, ਜਿਹੜੇ ਭਰਾ ਖੇਤੀ ਕਰਦੇ ਨੇ, ਨਾਲ ਨਾਲ ਮੱਝਾਂ ਦਾ ਕੰਮ ਕਰਦੇ ਨੇ, ਆਮ ਪਰਿਵਾਰਾਂ ਦੇ ਵਿੱਚੋਂ ਬਹੁਤ ਚੰਗੇ ਮੇਲੇ ਚੋਂ ਤੁਸੀਂ ਦੇਖ ਲਓ ਵੀ ਮੱਝ ਤੀਜੇ ਨੰਬਰ ਤੇ ਆਈ ਹੈ ਜੀ।